ਨਮਸਕਾਰ, ਤੁਸੀਂ ਦੇਖ ਰਹੇ ਹੋ ਆਪਣਾ Punjab Solar Power. ਤੇ ਅੱਜ ਦੀ ਜਿਹੜੀ ਆਪਾਂ ਗੱਲਬਾਤ ਕਰਾਂਗੇ, ਉਹ ਸਬਸਿਡੀ ਦੇ ਉੱਪਰ ਹੀ ਆਪਾਂ ਕਰਾਂਗੇ ਕਿ ਵੀ ਸਰਕਾਰ ਜਿਹੜੀ ਆਪਾਂ ਨੂੰ ਸਬਸਿਡੀ ਦੇ ਰਹੀ ਹੈ, ਆਪਾਂ ਉਹਦਾ ਫਾਇਦਾ ਦੇਖੋ ਕਿਵੇਂ ਲੈ ਸਕਦੇ ਹਾਂ ਤੇ ਕਿਵੇਂ ਆਪਣੇ ਘਰ ਸੋਲਰ ਜਦੋਂ ਆਪਾਂ ਲਗਾਉਣਾ ਤਾਂ ਆਪਾਂ ਜਿਹੜਾ ਸਬਸਿਡੀ ਦਾ ਜਿਹੜਾ ਫਾਇਦਾ ਉਹ ਆਪਾਂ ਕਿਵੇਂ ਲੈ ਸਕਦੇ ਹਾਂ, ਕਿਹੜਾ ਸਿਸਟਮ ਆਪਾਂ ਲਗਾ ਰਹੇ ਹਾਂ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਸਿਸਟਮ ਜਿਹੜੇ ਆਉਂਦੇ ਦੇਖੋ off grid, on grid, hybrid, ਇਹ ਤਿੰਨ ਤਰ੍ਹਾਂ ਦੇ ਸਿਸਟਮ ਆਉਂਦੇ ਆ। ਤੇ ਸਰਕਾਰ ਜਿਹੜੀ ਆਪਾਂ ਨੂੰ ਸਬਸਿਡੀ ਦੇ ਰਹੀ ਹੈ, ਕਿ ਉਹ ਹਰੇਕ ਪਲਾਂਟ ਤੇ ਹੀ ਆਪਾਂ ਨੂੰ ਸਬਸਿਡੀ ਦੇ ਰਹੀ ਹੈ? ਜੀ ਇੱਦਾਂ ਬਿਲਕੁਲ ਨਹੀਂ ਹੈ। ਜੇਕਰ ਤੁਸੀਂ ਬੈਟਰੀ ਵਾਲਾ ਸਿਸਟਮ ਲਗਾਉਂਦੇ ਹੋ, ਆਫ ਗ੍ਰਿਡ ਲਗਾਉਂਦੇ ਹੋ, ਤਾਂ ਆਪਾਂ ਨੂੰ ਗਵਰਨਮੈਂਟ ਕੋਈ ਵੀ ਸਬਸਿਡੀ ਨਹੀਂ ਦਿੰਦੀ ਹੈ। ਜੇ ਆਪਾਂ ਕੋਈ ਵੀ ਪਲਾਂਟ ਆਪਣੀ ਦੁਕਾਨ ਤੇ ਲਗਾਉਂਦੇ ਹਾਂ ਜਾਂ ਕਿਤੇ ਸ਼ੈਲਰ ਤੇ ਲਗਾਉਂਦੇ ਹਾਂ, ਤਾਂ ਵੀ ਆਪਾਂ ਨੂੰ ਸਰਕਾਰ ਕੋਈ ਸਬਸਿਡੀ ਨਹੀਂ ਦੇ ਰਹੀ। ਠੀਕ ਹੈ ਜੀ। ਸਬਸਿਡੀ ਜੋ ਆਪਾਂ ਨੂੰ ਗਵਰਨਮੈਂਟ ਦੇ ਰਹੀ ਹੈ, ਉਹ ਆਪਾਂ ਨੂੰ ਦੇ ਰਹੀ ਹੈ ਰੈਜ਼ੀਡੈਂਸ ਤੇ, ਯਾਨੀ ਕਿ ਆਪਣੇ ਘਰ ਤੇ, ਮਕਾਨ ਤੇ ਜਦੋਂ ਆਪਾਂ ਸੋਲਰ ਲਗਾਉਣੇ ਆ, ਆਪਣੇ ਘਰ ਜਿੱਥੇ ਆਪਾਂ ਰਹਿ ਰਹੇ ਹਾਂ, ਠੀਕ ਹੈ ਜੀ, ਉੱਥੇ ਜਦੋਂ ਆਪਾਂ ਸੋਲਰ ਲਗਾਉਣੇ ਆ, ਠੀਕ ਹੈ, ਉਦੋਂ ਹੀ ਆਪਾਂ ਨੂੰ ਸਬਸਿਡੀ ਮਿਲਣੀ ਹੈ। ਤੇ ਸਬਸਿਡੀ ਬੈਟਰੀ ਵਾਲੇ ਤੇ ਆਪਾਂ ਨੂੰ ਕੋਈ ਸਬਸਿਡੀ ਨਹੀਂ ਮਿਲਣੀ ਜੀ। ਠੀਕ ਹੈ ਜੀ। ਜਿਹੜੀ ਆਪਾਂ ਨੂੰ ਸਬਸਿਡੀ ਮਿਲਣੀ ਹੈ, ਉਹ ਮਿਲਣੀ ਹੈ ਔਨ ਗ੍ਰਿਡ ਸਿਸਟਮ ਤੇ, ਜੋ ਕਿ ਸਰਕਾਰ ਨੂੰ ਜੋ ਲਾਈਟ ਰਿਵਰਸ ਜਾਏਗੀ, ਯੂਨਿਟ ਜਾਏਗੀ, ਤੁਹਾਡਾ ਜੋ ਬਿੱਲ ਹੈ ਵਿੱਚੋਂ ਮਾਫ ਹੋ ਕੇ ਆਏਗਾ, ਉਹਦੇ ਤੇ ਹੀ ਤੁਹਾਨੂੰ ਜਿਹੜੀ ਸਬਸਿਡੀ ਹੈ ਉਹ ਮਿਲਣੀ ਹੈ। ਹੁਣ ਦੂਜੀ ਗੱਲ ਆਪਾਂ ਕਰਾਂਗੇ ਕਿ ਵੀ ਸਰਕਾਰ ਆਪਾਂ ਨੂੰ ਕਿੰਨੀ ਸਬਸਿਡੀ ਦੇ ਰਹੀ ਹੈ, ਕਿੰਨੇ ਪਲਾਂਟ ਆਪਾਂ ਲਗਵਾਉਣੇ ਆ, ਕਿੱਡਾ ਵੱਡਾ ਪਲਾਂਟ ਲਗਵਾਉਣੇ ਆ ਤੇ ਕਿੰਨੀ ਆਪਾਂ ਨੂੰ ਸਬਸਿਡੀ ਮਿਲੂਗੀ। ਕਿ ਜੇ ਆਪਾਂ ਮੰਨ ਲਓ ਵੀ 3 ਕਿਲੋਵਾਟ ਪਲਾਂਟ ਲਗਵਾਉਣੇ ਆ ਆਪਾਂ, ਤਾਂ 78,000 ਰੁਪਏ ਆਪਾਂ ਨੂੰ ਗਵਰਨਮੈਂਟ ਸਬਸਿਡੀ ਦੇ ਰਹੀ ਹੈ ਤੇ ਕੱਟ ਕਟਾ ਕੇ ਸਬਸਿਡੀ ਤੇ ਆਪਾਂ ਨੂੰ ਲਗਭਗ 70 ਤੋਂ 72,000 ਰੁਪਏ ਦੇ ਵਿੱਚ 3 ਕਿਲੋਵਾਟ ਦਾ ਜੋ ਸਿਸਟਮ ਹੈ ਉਹ ਮਿਲ ਜਾਂਦਾ ਜੀ। ਜਿਹਦੇ ਵਿੱਚ ਕੀ ਹੁੰਦਾ, ਸਿਸਟਮ ਸਾਰਾ ਲਗਾ ਕੇ, ਬਿਜਲੀ ਬੋਰਡ ਦਾ ਕੰਮ ਕਰਕੇ, ਮੀਟਰ ਚੱਲਦਾ ਕਰਕੇ, ਸਾਰਾ A to Z ਕਰਕੇ ਤੁਹਾਨੂੰ ਯਾਨੀ ਕਿ 70 ਤੋਂ 72,000 ਰੁਪਏ ਦੇ ਵਿੱਚ 3 ਕਿਲੋਵਾਟ ਦਾ ਜਿਹੜਾ ਸਿਸਟਮ ਹੈ ਉਹ ਪੈ ਜਾਂਦਾ। ਹੁਣ ਦੂਜੀ ਗੱਲ ਆਪਾਂ ਕਰਾਂਗੇ, ਦੇਖੋ ਕਿ ਵੀ ਆਪਾਂ ਜੇ 5 ਕਿਲੋਵਾਟ ਲਗਵਾਉਂਦੇ ਹਾਂ ਉਹੀ ਸਿਸਟਮ ਨੂੰ, ਜਾਂ 6 ਕਿਲੋਵਾਟ ਜਾਂ 10 ਕਿਲੋਵਾਟ ਲਗਵਾਉਂਦੇ ਹਾਂ, ਕੀ ਆਪਾਂ ਨੂੰ ਸਬਸਿਡੀ ਆ ਉਹ ਜ਼ਿਆਦਾ ਮਿਲੇਗੀ? ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ ਜੀ। ਠੀਕ ਹੈ ਜੀ। ਸਿਸਟਮ ਜਿੱਡਾ ਮਰਜ਼ੀ ਤੁਸੀਂ ਲਗਵਾਓ, 5 ਕਿਲੋਵਾਟ ਲਗਵਾਓ, 10 ਕਿਲੋਵਾਟ, 8 ਕਿਲੋਵਾਟ, ਜੋ ਵੀ ਹੈ, ਠੀਕ ਹੈ, ਸਬਸਿਡੀ ਜਿਹੜੀ ਤੁਹਾਨੂੰ ਮਿਲਣੀ ਹੈ ਉਹ ਗਵਰਨਮੈਂਟ ਤੋਂ ਮਤਲਬ 78,000 ਰੁਪਏ ਜੋ ਫਿਕਸ ਹੈ, ਚਾਹੇ ਤੁਸੀਂ ਛੋਟਾ ਪਲਾਂਟ ਲਵਾਓ ਚਾਹੇ ਵੱਡਾ ਪਲਾਂਟ ਲਵਾਓ, ਠੀਕ ਹੈ ਜੀ, ਉਦੋਂ ਤੁਹਾਨੂੰ ਮਤਲਬ ਇੰਨੀ ਹੀ ਸਬਸਿਡੀ ਮਿਲਣੀ ਹੈ ਸਰਕਾਰ ਤੋਂ। ਹੁਣ ਦੂਜੀ ਚੀਜ਼ ਇੱਕ ਹੋਰ ਆਪਾਂ ਗੱਲ ਕਰਾਂਗੇ, ਦੇਖੋ ਜੀ ਸਬਸਿਡੀ ਕਈ ਹੁਣ ਆਪਾਂ ਕੀ ਕਰਦੇ ਹਾਂ ਕਿ ਸਿਸਟਮ ਮੰਨ ਲਓ ਆਪਾਂ ਲਗਵਾ ਲੈਂਦੇ ਹਾਂ, ਹਨਾ, ਤਾਂ ਸਬਸਿਡੀ ਆਪਾਂ ਕੀ ਕਹਿੰਦੇ ਕਿ ਵੀ ਸਾਨੂੰ ਸਬਸਿਡੀ ਕੱਟ ਕੇ ਜਿਵੇਂ ਕੇਸ ਮਤਲਬ ਪਏਗਾ ਜਿੰਨੇ ਦਾ ਵੀ, ਮੰਨ ਲਓ ਵੀ ਫਰਜ਼ ਕਰੋ 5 ਕਿਲੋਵਾਟ ਦਾ ਜਿਹੜਾ ਸਿਸਟਮ ਹੈ, ਠੀਕ ਹੈ ਜੀ, 2.5 ਲੱਖ ਰੁਪਏ ਦਾ ਮਿਨੀਮਮ ਉਹਦੀ ਲਗਭਗ ਜੋ ਕੋਸਟ ਇਸ ਟਾਈਮ ਚੱਲ ਰਹੀ ਹੈ 5 ਕਿਲੋਵਾਟ ਦੀ, ਤੇ ਸਬਸਿਡੀ ਕੱਟ ਕੇ ਉਹ ਲਗਭਗ 1.72 ਦੇ ਆਸ-ਪਾਸ, ਯਾਨੀ ਕਿ 1.75 ਲੱਖ ਰੁਪਏ ਦੇ ਕਰੀਬ ਆਪਾਂ ਨੂੰ ਉਹਦੀ ਕੀਮਤ ਪੈ ਜਾਂਦੀ ਹੈ। ਹੁਣ ਜਿਹੜੀ ਸਬਸਿਡੀ ਹੈ, ਹੁਣ ਦੇਖੋ ਕਿ ਵੀ ਕਿੰਨੇ ਟਾਈਮ ਬਾਅਦ ਸਬਸਿਡੀ ਆਏਗੀ, ਠੀਕ ਹੈ, ਆਏਗੀ ਜਾਂ ਨਹੀਂ ਆਏਗੀ, ਮਤਲਬ ਸਰਕਾਰ ਆਪਾਂ ਨੂੰ ਮਤਲਬ ਕੀ ਪ੍ਰੂਫ ਹੈ ਕਿ ਆਪਾਂ ਨੂੰ ਸਬਸਿਡੀ ਮਤਲਬ ਇੰਨੇ ਟਾਈਮ ਬਾਅਦ ਆ ਜਾਏਗੀ? ਮਤਲਬ ਇਸ ਤਰ੍ਹਾਂ ਦੀ ਕੋਈ ਟਾਈਮਿੰਗ ਜਾਂ ਕਿੱਦਾਂ ਦਾ ਕੁਝ ਵੀ ਨਹੀਂਗਾ। ਜੋ ਇਹਦਾ ਸਹੀ ਪ੍ਰੋਸੀਜਰ ਹੈ, ਕਿ ਵੀ ਸਬਸਿਡੀ ਆਪਾਂ ਨੂੰ ਕਿੰਨੇ ਟਾਈਮ ਬਾਅਦ ਆਏਗੀ, ਜਿਹੜਾ ਕਿ ਆਪਾਂ ਨੂੰ ਮਿਨੀਮਮ ਵੇਟ ਕਰਨਾ ਪਏਗਾ ਸਬਸਿਡੀ ਦਾ ਸਿਸਟਮ ਲੱਗਣ ਤੋਂ ਬਾਅਦ। ਤੁਹਾਡੀ ਸਾਰੇ ਕਾਗਜ਼ੀ ਕਾਰਵਾਈ ਜਦੋਂ ਪੂਰੀ ਹੋ ਜਾਂਦੀ ਹੈ, ਅਪਰੂਵਲ ਆਪਾਂ ਨੂੰ ਮਿਲੇਗੀ, ਤਾਂ ਹੀ ਆਪਣੇ ਸਿਸਟਮ ਲੱਗੇਗਾ। ਅਦਰਵਾਈਜ਼ ਕੋਈ ਇਹ ਨਹੀਂਗਾ ਕਿ ਵੀ ਤੁਸੀਂ ਸਿਸਟਮ ਲਗਵਾਉਣਾ ਚਾਹੁੰਦੇ ਹੋ ਔਨ ਗ੍ਰਿਡ ਤਾਂ ਤੁਸੀਂ ਮਤਲਬ ਨਾਰਮਲੀ ਸਿਸਟਮ ਲਗਵਾ ਸਕਦੇ ਹੋ, ਇੱਦਾਂ ਦਾ ਕੁਛ ਨਹੀਂਗਾ ਜੀ। ਪਹਿਲਾਂ ਅਪਰੂਵਲ ਹੋਏਗੀ, ਅਪਰੂਵਲ ਹੋਣ ਤੋਂ ਬਾਅਦ ਪੀਐਸਪੀਸੀਐਲ ਬੋਰਡ ਦੇ ਵਿੱਚੋਂ ਅਪਰੂਵਲ ਹੋਏਗੀ, ਬਿਜਲੀ ਬੋਰਡ ਵੱਲੋਂ ਵੀ, ਵੀ ਅਸੀਂ ਤੁਹਾਡੇ ਸਿਸਟਮ ਲਗਾ ਰਹੇ ਹਾਂ, ਤੁਹਾਨੂੰ ਮਨਜ਼ੂਰੀ ਮਿਲੇਗੀ, ਉਸ ਤੋਂ ਬਾਅਦ ਤੁਸੀਂ ਮਤਲਬ ਸਿਸਟਮ ਲਗਵਾ ਸਕਦੇ ਹੋ। ਠੀਕ ਹੈ ਜੀ। ਅਪਰੂਵਲ ਆਉਣ ਤੋਂ ਬਾਅਦ ਜੋ ਮਿਨੀਮਮ ਟਾਈਮ ਇਹਦਾ ਹੁੰਦਾ, ਠੀਕ ਹੈ ਜੀ, ਪੈਡਾ ਵੱਲੋਂ ਮੰਨ ਲਓ ਜਿਵੇਂ ਸਬਸਿਡੀ ਪਹਿਲਾਂ ਆਉਂਦੀ ਸੀਗੀ ਤਾਂ ਮਿਨੀਮਮ ਕੋਈ ਇਹ 60 ਕੁ ਦਿਨਾਂ ਦਾ ਜਾਂ 90 ਦਿਨਾਂ ਦਾ ਕੋਈ ਟਾਈਮਿੰਗ ਹੁੰਦਾ ਸੀਗਾ, ਯਾਨੀ ਕਿ ਮਿਨੀਮਮ 2.5 ਤੋਂ 3 ਮਹੀਨੇ ਦੇ ਵਿੱਚ ਵਿੱਚ ਸਬਸਿਡੀ ਹੈ ਜੋ ਕਸਟਮਰ ਦੇ ਅਕਾਊਂਟ ਦੇ ਵਿੱਚ ਆ ਜਾਂਦੀ ਹੈ ਜੀ। ਠੀਕ ਹੈ ਜੀ। ਹੁਣ ਆਪਾਂ ਗੱਲ ਕਰਾਂਗੇ ਮਤਲਬ ਕਿ 3 ਮਹੀਨੇ ਤੱਕ ਆਪਾਂ ਨੂੰ ਸਬਸਿਡੀ ਮਿਲੇਗੀ, ਇੱਦਾਂ ਦਾ ਕੁਝ ਵੀ ਨਹੀਂਗਾ ਵੀ ਲਗਭਗ ਜੋ ਟਾਈਮਿੰਗ ਤੁਹਾਨੂੰ ਇਹ ਅਪਰੋਕਸੀਮੇਟ ਦੱਸਿਆ ਕਿ ਵੀ ਲਗਭਗ ਦਾ ਜੋ ਟਾਈਮ ਹੈ ਉਹ 3 ਮਹੀਨੇ ਤੱਕ ਦਾ ਲੱਗ ਜਾਂਦਾ, ਬਟ ਸਬਸਿਡੀ ਜੋ ਆਪਾਂ ਨੂੰ ਕਲੇਮ ਹੋ ਜਾਣੀ ਹੈ ਉਹ ਮਿਨੀਮਮ 15 ਤੋਂ 20 ਦਿਨ, 25 ਦਿਨਾਂ ਦੇ ਵਿੱਚ ਵਿੱਚ ਤੋਂ ਉਦੋਂ ਹੀ ਸਬਸਿਡੀ ਆਪਣੇ ਜਿਹੜੇ ਅਕਾਊਂਟ ਦੇ ਵਿੱਚ ਹੈ ਉਹ ਆ ਜਾਂਦੀ ਹੈ ਜੀ। ਠੀਕ ਹੈ ਜੀ। ਸਿਸਟਮ ਦੀ ਜੇ ਆਪਾਂ ਗੱਲ ਕਰੀਏ ਕਿ ਵੀ ਸਿਸਟਮ ਆਪਾਂ ਹੁਣ ਕਿੰਨੇ ਕਿਲੋਵਾਟ ਤੱਕ ਦਾ ਮੰਨ ਲਓ ਆਪਾਂ ਨੂੰ ਲਗਵਾਉਣਾ ਚਾਹੀਦਾ ਨਾਰਮਲ ਆਪਣੇ ਘਰ ਦੇ ਵਿੱਚ, ਤਾਂ ਕਿ ਆਪਣਾ ਜਿਹੜਾ ਬਿਜਲੀ ਦਾ ਬਿੱਲ ਹੈ ਉਹ ਜ਼ੀਰੋ ਹੋ ਜਾਵੇ ਤੇ ਆਪਾਂ ਨੂੰ ਬਿੱਲ ਜੋ ਆ ਪੇ ਨਾ ਕਰਨਾ ਪਵੇ। ਇਹ ਵੀ ਬੜੀ ਸਮੱਸਿਆ ਹੁੰਦੀ ਹੈ। ਦੇਖੋ, ਕਸਟਮਰ ਕਈ ਵਾਰੀ ਸੋਚਦਾ ਕਿ ਮਤਲਬ ਬਿੱਲ ਆ ਰਿਹਾ, ਠੀਕ ਹੈ ਜੀ, ਤਾਂ ਉਹਦੇ ਅਕੋਰਡਿੰਗ ਆਪਾਂ ਨੂੰ ਜੋ ਪਲਾਂਟ ਆ ਉਹ ਕਿੰਨਾ ਵੱਡਾ ਲਗਵਾਉਣਾ ਚਾਹੀਦਾ, ਕਿੰਨਾ ਲਗਵਾਉਣਾ ਚਾਹੀਦਾ, ਕਿੰਨਾ ਨਹੀਂ ਲਗਵਾਉਣਾ ਚਾਹੀਦਾ, ਕਿਹੜਾ ਲਗਵਾਈਏ, ਹਨਾ। ਤਾਂ ਨਾਰਮਲ ਜਿਹਾ ਮਤਲਬ ਸਿਸਟਮ ਹੈ। ਦੇਖੋ ਕਿ ਵੀ ਜੇ ਤੁਸੀਂ ਬਿੱਲ ਪੇ ਕਰ ਰਹੇ ਹੋ, ਨਾਰਮਲੀ ਤੁਹਾਡਾ ਬਿੱਲ ਜਿਹੜਾ ਆ ਰਿਹਾ 6 ਤੋਂ 7,000 ਰੁਪਈਆ, ਮਤਲਬ 2 ਮਹੀਨੇ ਬਾਅਦ ਸਿੰਗਲ ਫੇਜ਼ ਦਾ ਜੋ ਤੁਹਾਡਾ ਬਿੱਲ ਹੈ ਉਹ ਆ ਰਿਹਾ, ਤਾਂ ਤੁਸੀਂ 3 ਕਿਲੋਵਾਟ ਦਾ ਸਿਸਟਮ ਹੈ ਜਿਹੜਾ ਉਹ ਲਗਵਾ ਸਕਦੇ ਹੋ। ਅਦਰਵਾਈਜ਼ ਕੀ ਹੈ, ਇਸ ਤੋਂ ਜ਼ਿਆਦਾ ਬਿੱਲ ਆ ਰਿਹਾ ਤੁਹਾਡਾ, 10 ਤੋਂ 12,000 ਰੁਪਈਆ ਬਿੱਲ ਆ ਰਿਹਾ, 4 ਕਿਲੋਵਾਟ ਲਵਾ ਸਕਦੇ ਹੋ। ਅਦਰਵਾਈਜ਼ 15 ਤੋਂ 16, 17,000 ਰੁਪਏ ਤੁਹਾਡਾ ਬਿੱਲ ਮਿਨੀਮਮ ਆ ਰਿਹਾ, ਤਾਂ ਤੁਸੀਂ ਮਿਨੀਮਮ ਕੀ ਹੈ 5 ਕਿਲੋਵਾਟ ਨਾਰਮਲੀ ਜੋ ਘਰ ਦੇ ਵਿੱਚ ਸਿਸਟਮ ਹੈ ਉਹ ਲਗਵਾ ਸਕਦੇ ਹੋ। ਹੁਣ ਇੱਕ ਚੀਜ਼ ਹੁਣ ਮੈਂ ਤੁਹਾਨੂੰ ਹੋਰ ਕਲੀਅਰ ਕਰ ਦੇਣਾ ਚਾਹੁੰਦਾ ਕਿ ਵੀ ਮਤਲਬ ਵੀ ਤੁਸੀਂ ਸਿਸਟਮ ਲਗਵਾ ਰਹੇ ਹੋ, ਤੁਸੀਂ ਬਿੱਲ ਦੇ ਅਕੋਰਡਿੰਗ ਮਤਲਬ ਪਲਾਂਟ ਲਗਵਾ ਰਹੇ ਹੋ ਕਿ ਵੀ ਫਰਜ਼ ਕਰੋ ਤੁਹਾਡਾ ਬਿੱਲ ਮਿਨੀਮਮ ਇੰਨਾ ਆ ਰਿਹਾ ਤੇ ਤੁਸੀਂ ਕੀ ਕਰਦੇ ਹੋ ਕਿ 5 ਕਿਲੋਵਾਟ ਦਾ ਮਤਲਬ ਅਪਲਾਈ ਕਰਵਾ ਦਿੰਦੇ ਹੋ। ਉਹਦੇ ਵਾਸਤੇ ਕੀ ਹੋਏਗਾ, ਦੇਖੋ ਤੁਹਾਡਾ ਜਿਹੜਾ ਮੇਨ ਜਿਹੜਾ ਲੋਡ ਹੈ, ਜੋ ਤੁਹਾਡਾ ਸੈਂਕਸ਼ਨ ਲੋਡ ਹੈ, ਕਿ ਵੀ ਜਦੋਂ ਆਪਣੇ ਬਿੱਲ ਆਉਂਦਾ ਉਹਦੇ ਮੇਨ ਸੈਂਕਸ਼ਨ ਲੋਡ ਇੱਕ ਲਿਖਿਆ ਹੁੰਦਾ ਕਿ ਵੀ ਤੁਹਾਡਾ ਮਤਲਬ ਕਿੰਨਾ ਸੈਂਕਸ਼ਨ ਲੋਡ ਹੈ, ਉਹ ਮਿਨੀਮਮ ਤੁਹਾਡਾ ਲੋਡ 6 ਤੋਂ 6.5 ਕਿਲੋਵਾਟ ਸੈਂਕਸ਼ਨ ਲੋਡ ਹੋਣਾ ਚਾਹੀਦਾ, ਤਾਂ ਹੀ ਤੁਹਾਡਾ ਜਿਹੜਾ 5 ਕਿਲੋਵਾਟ ਦਾ ਜਿਹੜਾ ਔਨ ਗ੍ਰਿਡ ਸਿਸਟਮ ਆ ਜਿਹੜਾ ਅਪਲਾਈ ਹੋਏਗਾ। ਉਸ ਤੋਂ ਬਾਅਦ ਆਪਾਂ ਸਬਸਿਡੀ ਹੈ ਜਿਹੜੀ ਉਹ ਸਰਕਾਰ ਤੋਂ ਲੈ ਸਕਦੇ ਹਾਂ ਸਿਸਟਮ ਲੱਗਣ ਤੋਂ ਬਾਅਦ। ਠੀਕ ਹੈ ਜੀ। ਇਸ ਤਰ੍ਹਾਂ ਦੀਆਂ ਹੀ ਸਾਡੀਆਂ ਹੋਰ ਵੀਡੀਓਆਂ ਦੇਖਣ ਵਾਸਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ।